ਓ ਹਾਂ ਬਈ ਜਿੰਦਰ,
ਓਏ ਆ ਬਈ ਬੱਬੂ ਯਾਰਾ, ਕੀ ਹਾਲ ਆ ਤੇਰਾ?
ਵਧੀਆ ਵਧੀਆ। ਮੈਂ ਕਿਹਾ ਅੱਜ ਮੌਸਮ ਪੂਰਾ ਸੁਹਾਨਾ।
ਮੌਸਮ ਹੈ ਸੁਹਾਣਾ, ਦੇਖ ਕਿਆ ਅੱਜ ਤਾਂ ਸ਼ਿਮਲਾ ਹੀ ਬਣਿਆ ਪਿਆ, ਸ਼ਿਮਲਾ ਹੀ ਆ।
ਕਿਆ ਬਾਤਾਂ ਹੀ ਆ। ਮੈਂ ਕਹਿੰਦਾ ਕਰ ਗਏ ਮਨੋਰੰਜਨ ਫਿਰ ਅੱਜ।
ਭੂਰ ਪਈ ਜਾਂਦੇ। ਉਹ ਮੇਰੇ ਤਾਂ ਭੂਰ ਪਈ ਜਾਂਦੀ ਆ। ਲਾਇਆ ਘੁੱਟ ਲਾ ਲਾਇਆ।
ਲੈ
ਤੁਹਾਰੇ ਬਿਨਾ ਬਿਨਾ
ਟੈੜਾੜਾਉ ਟੈੜਾੜਾਉ
ਜੀ ਨਾ ਸਕੇਂਗੇ।
ਟੈੜਾੜਾਉ।
ਅਰੇ ਕੀ ਬਾਤ ਹੈ ਲੱਲਾ।
ਮੈਂ ਬੱਲੇ, ਮੈਂ ਕਹਿੰਦਾ ਯਾਰ ਨਜ਼ਾਰਾ ਹੀ ਆ ਗਿਆ ਧਰਮ ਨਾਲ।
ਨੱਚਣ ਨੂੰ ਜੀ ਜਾ ਕਰਦਾ ਬੱਬੂ,
ਅੱਜ ਤਾਂ ਯਾਰ ਨੱਚਣ ਨੂੰ ਜੀ ਕਰਦਾ। ਅੱਜ ਗਾਣਾ ਸੁਣਾ ਮੈਨੂੰ ਕੋਈ ਤੂੰ।
ਪਰ ਆਏਂ ਆ ਵੀ ਝੜੀ ਤਾਂ ਭਾਤੋਂ ਦੀ ਆ, ਪਰ ਆਪਾਂ ਬੱਬੂ ਮਾਨ ਬਾਈ ਦੇ ਗਾਣੇ ਤੇ ਨੱਚ ਲੈਨੇ ਆ।
ਹਾਂ ਹਾਂ, ਬੱਬੂ ਮਾਨ ਬਾਈ ਦੇ ਗਾਣੇ ਦੀ।
ਇਹ ਚੱਕ ਦੇ
ਹਾਂ,
ਆ ਆ ਆ।
ਸੌਣ ਦੀ ਝੜੀ ਨੀ ਲੱਗੀ, ਸੌਣ ਦੀ ਝੜੀ, ਮੈਂ ਵੀ ਖੜਾ ਕੋਠੇ, ਤੂੰ ਵੀ ਛੱਤ ਤੇ ਚੜੀ।
ਹਾਂ ਪੀਤੇ, ਕਿਵੇਂ ਆ?
ਕੀ ਹਾਲ ਆ ਬਾਈ?
ਠੀਕ ਆ ਪੀਤੇ, ਵਧੀਆ।
ਹੋਰ?
ਰਾਸ਼ਨ ਪਾਣੀ ਫਿਰ ਕਿੰਨਾ ਕੁ ਹੋ ਗਿਆ?
ਰਾਸ਼ਨ ਪਾਣੀ ਤਾਂ ਬਈ ਉਹਨਾਂ ਕੋਲੇ ਵਾਹਵਾ ਜਾ ਵੜਿਆ।
ਅੱਛਾ।
ਹੁਣ ਤਾਂ ਬਸ ਕਹਿੰਦੇ ਵੀ ਇਕੱਲੀ ਮਿੱਟੀ ਚਾਹੀਦੀ ਆ ਗੱਟਿਆਂ 'ਚ ਪਾ ਕੇ ਵੀ ਪਾਣੀ ਰੋਕਣ ਵਾਸਤੇ।
ਪਰ ਮਿੱਟੀ ਪੰਜਾਬ ਦੀ ਆ ਸਾਰੀ ਆ ਸੜਕ ਜੀ ਖਾ ਗਈ ਜਿਹੜੀ ਭਾਰਤ ਮਾਲਾ ਕੱਢੀ ਇਹਨਾਂ ਨੇ। ਹੁਣ ਯਾਰ
ਤੂੰ ਵੀ ਪਾਣੀ ਵੇਖਣ ਹੀ ਆਇਆ?
ਮੈਂ ਤਾਂ ਖੇਤ ਗੇੜਾ ਮਾਰਨ ਆਇਆ ਸੀਗਾ ਯਾਰ।
ਅੱਛਾ।
ਆਪਣੇ ਦਾ ਸੁੱਖ ਸਾਂ ਦਾ ਉਧਰ ਬਹੁਤ ਯਾਰ ਮਨ ਦੁਖੀ ਹੁੰਦਾ। ਆ ਕਿਹੜੇ ਟੱਪੀ ਜਾਂਦੇ ਆ ਇਹ?
ਇਹ ਕਿਹੜੇ ਆ? ਇਹ ਇਹਨਾਂ ਨੂੰ ਕਿਹੜੀ ਦੇ ਦੱਸੀ ਤੂੰ?
ਚੱਲ ਦੇਖੀਏ।
ਚਲ ਆ ਇਹਨਾਂ ਨੂੰ ਦੇਖੀਏ ਕਿਹੜਾ ਕਿਹੜੇ।
ਆ ਜਿੰਦਰ ਹੋਣੀ ਲੱਗਦੇ ਆ। ਆਇਆ ਬਹਿ ਜਾ।
ਚਲ ਇਹਨਾਂ ਨੂੰ ਸਾਲਿਆਂ ਨੂੰ ਕੁਛ ਨਹੀਂ ਹੁੰਦਾ।
ਉਹ ਯਾਰ ਤੂੰ ਬੱਦਲ ਦੇਖਿਆ ਯਾਰ, ਕਿਹੋ ਜਿਹੇ ਹੋਰ ਹੀ ਡਰਾਉਣੇ ਜਿਹੇ, ਕਿਤੇ ਸਾਜ਼ਿਸ਼ ਤਾਂ ਨਹੀਂ ਪੰਜਾਬ ਨਾਲ ਯਾਰ ਇਹ ਕੋਈ?
ਦੇਖਾਂ ਉਹ ਸ਼ਰਮ ਤਾਂ ਨਹੀਂ ਆਉਂਦੀ ਉਹ ਤੁਹਾਨੂੰ? ਸਾਲੇ ਸੌਣ ਦੀ ਝੜੀ ਦੇ ਨਾਲ ਹੁੰਦਾ ਕਰ ਬੰਦੇ ਨੂੰ।
ਉਹ ਕੀ ਹੋ ਗਿਆ?
ਸ਼ਾਬਾਸ਼ ਸ਼ਾਬਾਸ਼।
ਸੋਹਣਾ ਲੱਗਿਆ।
ਉਹ ਸਾਲਿਓ ਅੱਧਾ ਪੰਜਾਬ ਤਾਂ ਆਪਣਾ ਡੁੱਬ ਗਿਆ ਹੈ।
ਵਧੀਆ ਲੱਗਿਆ ਬਾਈ।
ਆ ਮੀਂਹ ਹਜੇ ਨਹੀਂ ਹਟਿਆ। ਲੋਕਾਂ ਦੀਆਂ ਮੱਝਾਂ ਵਿਚਾਰੀਆਂ ਕਿੱਲਿਆਂ ਤੇ ਮਰ ਗਈਆਂ ਬੰਨੀਆਂ ਵੀਆਂ, ਲਾਸ਼ਾਂ ਤੜਕੇ ਅੱਧੀਆਂ ਪਾਕਿਸਤਾਨ ਜਾ ਵੜੀਆਂ। ਉਹ ਲੋਕਾਂ ਨੂੰ ਰੋਟੀ ਨਹੀਂ ਨਸੀਬ ਹੋਈ ਹੈ। ਆ ਮੋਬਾਈਲ ਤੁਸੀਂ ਲਾਈ ਬੈਠੇ, ਬਿਜਲੀ ਹੈ ਨਹੀਂ ਉੱਥੇ।
ਓ ਯਾਰ ਇਹਦੇ 'ਚ ਸਾਡਾ ਕੀ ਕਸੂਰ ਆ?
ਉਹ ਤੁਹਾਡਾ ਇਹ ਕਸੂਰ ਆ, ਤੂੰ ਪੰਜਾਬੀ ਆ, ਬਿਹਾਰ ਚ ਹੋਣਾ ਚਾਹੀਦਾ ਸੀ ਤੈਨੂੰ। ਸ਼ਰਮ ਨਹੀਂ ਆਉਂਦੀ? ਅਕੇ ਮੇਰਾ ਕੀ ਕਸੂਰ ਆ, ਦੇਖ ਲਾ ਲੈ ਹੈ।
ਲੱਛਣ ਤਾਂ ਇਹਨਾਂ ਦੇ ਬਾਈ ਭਈਆਂ ਵਾਲੇ ਹੀ ਆ ਦੋਨਾਂ ਦੇ।
ਉਹ ਪੰਜਾਬ ਦਾ ਫਿਕਰ ਹੈ ਨਹੀਂ ਤੈਨੂੰ? ਪੰਜਾਬ 'ਚ ਨਹੀਂ ਰਹਿੰਦਾ ਤੂੰ? ਇਹ ਪੰਜਾਬ ਦੀ ਦੇਣ ਹੀ ਆ ਸਾਰੀ ਇਹ। ਸ਼ਰਮ ਮੰਨ ਲਓ ਸ਼ਰਮ। ਜੇ ਨਹੀਂ ਰੋਣਾ ਆਉਂਦਾ, ਰੋਣ ਵਰਗਾ ਮੂੰਹ ਕਰ ਲਈਦਾ ਹੁੰਦਾ।
ਵਾਕਈ ਬਾਈ, ਸਹੀ ਗੱਲ ਕਹੀ ਤੂੰ। ਸਿਆਣੇ ਸੱਚ ਕਹਿੰਦੇ, ਪੈਸਾ ਜਦੋਂ ਮਾਰਦਾ ਨਾ, ਮੱਤ ਮਾਰ ਮੈਂ ਯਾਰ ਆਪਦੇ ਆਪ ਚ ਇੰਨਾ ਕੁ ਜ਼ਿਆਦੇ ਹੋ ਗਿਆ, ਮੈਨੂੰ ਸਮਝ ਹੀ ਨਹੀਂ ਲੱਗੀ ਕੁਛ।
ਬੰਦੇ ਦੀ ਮੱਤ ਮਾਰਦਾ ਬਾਈ।
ਵਾਕਈ ਇਹ ਟਾਈਮ ਕਿਸੇ ਤੇ ਵੀ ਆ ਸਕਦਾ, ਪਰ ਕੋਈ ਗੱਲ ਨਹੀਂ, ਜਿੰਨੀ ਜੋਗੇ ਹੈਗੇ ਤੇਰੇ ਨਾਲ ਆ ਬਾਈ।
ਤੇਰੇ ਨਾਲ ਖੜੇ ਆ ਬਾਈ।
ਪੂਰੇ ਤੇਰੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿੱਥੇ ਤੂੰ ਕਹੇਂਗਾ, ਜਿੰਨੇ ਜੋਗੇ ਹੈਗੇ ਤੇਰੇ ਨਾਲ ਸੇਵਾ ਕਰਾਵਾਂਗੇ ਬਾਈ। ਪਹਿਲੀ ਗੱਲ ਤਾਂ ਪਰਮੇਸ਼ਰ ਵਾਹਿਗੁਰੂ ਕਰੇ ਹੁਣ ਮੀਂਹ ਨਾ ਆਵੇ।
ਹਾਂ,
ਸਹੀ ਗੱਲ ਆ। ਚਲੋ ਸ਼ਾਬਾਸ਼ ਤੁਹਾਡੇ, ਤੁਸੀਂ ਮਾਨਤਾ ਲਈ।
ਠੀਕ ਹੋ ਜੇ ਸਾਰਾ ਕੁਝ ਹੈ ਨਾ।
ਮੀਂਹ ਨਾ।
ਚਲੋ ਦੱਸਾਂਗੇ ਤੁਹਾਨੂੰ। ਚੱਲ ਪੀਤੇ, ਆਪਾਂ ਚੱਲਦੇ ਆਂ।
ਹਾਂ ਠੀਕ ਹੈ ਬਾਈ,
ਚੱਲ ਬਾਈ ਯਾਰ।
ਸ਼ਾਬਾਸ਼।
ਚਲੋ ਆਪਾਂ ਵੀ ਘਰੇ ਚੱਲ ਗਏ।
ਚਲੋ ਬਾਈ।